ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਲੱਗਿਆ ਆਪਣੇ ਯਾਰ ਜੱਸੇ ਦੇ ਘਰੋਂ ਲੱਗਿਆ ਬਣਾਉਣ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਰਹਿ ਗਿਆ ਨਾ ਸੱਜਣਾ ਨੂੰ ਬਰਨਾਲਾ। ਇੱਕ ਦਿਖਾਵਾਂਗੇ ਆਹ ਜਰਸੀ ਗਾਓ ਤੇ ਇੱਕ ਦਿਖਾਵਾਂਗੇ ਸੱਜਣੋ ਮੋਹਰਾ ਨਸਲ ਦੀ ਝੋਟੀ, ਪਹਿਲਣ ਸੂੰਦੀ ਆ, ਕੱਢਦੀ ਆ ਮਹੀਨੇ ਦੇ ਏੜ ਗੇੜ। ਇਹ ਜੱਸੇ ਦੇ ਹੈਗੀ ਆ ਸੱਜਣੋ ਘਰ ਦੀ ਝੋਟੀ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਜਾਨਵਰ ਦੋਨੇ ਤੋਰ ਕੇ ਦਿਖਾਵਾਂਗੇ ਤੇ ਰੇਟ ਵੇਟ ਦੀ ਵੀ ਜੱਸੇ ਨਾਲ ਕਰਾਂਗੇ ਗੱਲ। ਆ ਜਾ ਜੱਸਿਆ, ਹੋਰ ਕੀ ਹਾਲ ਆ?
ਬਹੁਤ ਵਧੀਆ ਬਾਈ ਜੀ।
ਚੜ੍ਹਦੀ ਕਲਾ?
ਹਾਂ, ਪੂਰੇ ਵਧੀਆ, ਤੁਸੀਂ ਦੱਸੋ?
ਹਾਂ, ਕੰਮ ਕਾਰ ਕਿਵੇਂ ਚੱਲਦਾ?
ਬਾਈ ਪੂਰਾ ਟੌਪ ਟੌਪ।
ਕੰਮ ਕਾਰ ਲੋਟ ਚੱਲਦਾ ਹਨਾ।
ਹਾਂ ਹਾਂਜੀ ਹਾਂ ਬਾਈ।
ਇਧਰੋਂ ਕਰ ਲਈਏ ਗਊ ਤੋਂ ਸਟਾਰਟ। ਸੂਆ ਕਿਹੜਾ ਜੱਸੇ, ਤੋਰ ਦੇ ਨਾਲ ਨਾਲ ਡਿਟੇਲ ਦੱਸ ਦੇ ਖੋਲ ਕੇ।
ਇਹ ਦੂਸਰਾ ਸੂਆ ਸੂੰਦੀ ਆ ਬਾਈ ਹੁਣ ਇਹ।
ਅੱਛਾ, ਕਿੰਨੇ ਕੁ ਦਿਨ ਕੱਢ ਦੂ ਤੇਰੇ ਅੰਦਾਜ਼ੇ ਨਾਲ?
ਇਹ ਪੂਰਾ ਬਾਈ ਹਫਤਾ ਇੱਕ ਪਿਆ ਇਹਦਾ ਜਮਾ।
ਅੱਛਾ, ਇੱਕ ਹਫਤਾ ਕੱਢ ਦੂ।
ਹਾਂ,
ਲੈ ਸੱਜਣੋ, ਇੱਕ ਹਫਤਾ ਕੱਢ ਦੂ। ਬਾਈ ਕਹਿੰਦਾ ਜਿਹੜਾ ਥਣ ਥਨੌਟ ਲੱਗਿਆ ਨਾ, ਥਣ ਥਨੌਟ ਲੱਗਿਆ ਬਾਈ ਪੂਰਾ ਟੌਪ ਦਾ, ਕਿਉਂਕਿ ਹਫਤੇ 'ਚ ਹੌਲੀ ਹੌਲੀ ਤੁਹਾਨੂੰ ਪਤਾ ਵੀ ਇਹਨੇ ਲੇਵਾ ਚੰਗਾ ਭਰ ਜਾਣਾ। ਤੇ ਮੇਨ ਗੱਲ ਆ ਯਾਰ, ਜਿਹੜੀ ਬਹਿੜ ਉੱਤੋਂ ਜਾਨ ਜੂਨ ਬਹੁਤ ਆ, ਬਾਡੀ ਵਾਲੀ ਗਾਂ ਜੇ ਗੱਲ ਕਰ ਲਾਂ ਮੈਂ। ਤੇ ਸੂਆ ਜਿਵੇਂ ਬਾਈ ਨੇ ਦੱਸਿਆ ਵੀ ਸੂੰਦੀ ਆ ਦੂਜਾ, ਸੂਣ ਚ ਜ਼ਰੂਰ ਕੱਢਦੀ ਆ 5-7 ਦਿਨ, ਪਰ ਇਹਦੇ ਥਣ ਥਨੌਟ ਦੀ ਗੱਲ ਕਰ ਲਈਏ ਸੱਜਣੋ, ਲੇਵੇ ਦੀ ਗੱਲ ਕਰ ਲਈਏ, ਥਣ ਥਨੌਟ ਦਾ ਜਿਹੜਾ ਆਕਾਰ ਆ, ਆਕਾਰ ਯਾਰ ਬਹੁਤ ਸੋਹਣਾ ਹੈ। ਉਹ ਪਸ਼ੂ ਕਈ ਵਾਰੀ ਨਾ ਥੋੜਾ ਜਿਵੇਂ ਕਹਿੰਦੇ ਨੇ ਆਪਾਂ ਡਾਕਟਰ ਵੀਰ ਆਉਂਦਾ ਰਹਿੰਦਾ ਨਾ ਘਰ ਚ, ਉਹਦੇ ਕਰਕੇ ਡਰ ਜਾਂਦਾ। ਇੱਥੋਂ ਪੂਰੀ ਦਿਖਾ ਦੀ ਤਰਸ ਓਏ, ਬਾਡੀ ਬੂਡੀ ਵੀ ਦਿਖਾ ਦੀ ਉੱਤੋਂ ਤੇ ਥਣ ਥਨੌਟ ਵੀ ਦਿਖਾ ਦੀ ਯਾਰ। ਥਣ ਥਨੌਟ ਬਣਾਊਗੀ ਐਨ ਪੂਰਾ ਟੌਪ ਦਾ, ਤੇ ਬਣਾਊਗੀ ਵੀ ਯਾਰ ਪੂਰੀ ਦੂਰੀ ਤੇ, ਦੂਰੀ ਵੀ ਪੂਰੀ ਆ। ਪਿਛਾਂ ਵਾਲੇ ਪਾਸੋਂ ਵੀ ਦਿਖਾਈ ਤਰਸ। ਹਾਂ, ਦਿਨ ਕੱਢ ਦੂ ਬਾਈ 5-7 ਹੈ ਨਾ।
ਹਫਤਾ ਬਾਈ ਖੁੱਲਾ ਆਰਾਮ ਨਾਲ ਪਾਉਗੀ ਇਹ ਤਾਂ। ਅੱਧਾ ਝੋਲੀ ਝਾਲੀ ਖੁੱਲਣੀ ਬਹੁਤ ਹੈਗੀ ਹੈ ਨਾ।
ਹਾਂ, ਇੱਥੇ ਹਾਂ ਲੇਵੇ ਲੂਵੇ ਵਾਲੀ ਗਾਂ ਮੇਨ ਗੱਲ ਆ ਜਿਹੜੀ, ਤੇ ਥਣ ਥਨੌਟ ਚੰਗਾ।
ਹਾਂ, ਥਣ ਥੁਣ ਬਹੁਤ ਗੁੱਲੇ ਵਾਲਾ ਪੂਰਾ ਸੋਹਣਾ ਥਣ ਲੱਗਿਆ ਹੋਇਆ, ਨਹੀਂ ਹੈਗਾ ਕੋਈ ਥਣ ਹਨਾ ਵੀ ਕੋਈ ਬਰੀਕ ਮੁੱਠੀ ਚਵਾਈ ਵਾਲਾ, ਪੂਰਾ ਟੌਪ ਦਾ ਥਣ ਆ।
ਹਾਂ, ਚਵਾਈ ਵੀ ਯਾਰ ਇਸ ਥਣ ਦੀ ਜੇ ਗੱਲ ਕਰ ਲਈਏ ਬਾਈ ਵਧੀਆ ਹੁੰਦੀ ਆ, ਮੋਟੀ ਚਵਾਈ।
ਪੂਰੀ ਨਰਮ ਧਾਰ ਹੋ ਗਈ, ਐ ਨਹੀਂ ਹੋਣੀ ਵੀ ਕਰੜੀ ਹੋਆ, ਐਨ ਪੂਰੀ ਮੋਟੀ ਨਰਮ ਧਾਰ ਹੋਣੀ ਹੈ ਇਹਦੀ।
ਹਾਂ, ਪੈਸੇ ਕਿੰਨੇ ਲਵਾਂਗੇ ਇਹਦੇ ਅੱਜ?
ਪੈਸੇ ਬਾਈ ਇਹਦਾ 65,000 ਰੁਪਏ ਲੈ ਲਾਂਗੇ। ਜੱਸ ਨੂੰ 65 ਹੀ ਹੈ,
ਕਰਦੇ ਮਾਨਤਾ ਨਾ 5 5 5 5 7 ਦਿਨ ਕਰਦੇ ਆ, 5-7 ਕੁ ਦਿਨਾਂ ਦੇ ਛੱਡ ਦੇ, 5 7 ਹੈ।
ਕਰ ਦਿਆਂਗੇ। 62,000 ਦੀ ਦੇ ਦਿਆਂਗੇ, 62 ਦੀ ਦੇ ਦਿਆਂਗੇ, 62 ਦੀ ਦੇ ਦਿਆਂਗੇ।
ਹਾਂ, 62,000 ਦੀ ਦੇ ਦਾਂਗੇ ਨਾ, 5-7 ਦਿਨਾਂ ਦੀ ਖੁਰਾਕ ਤੇ ਛੱਡ ਦਾਂਗੇ ਯਾਰ, ਜਿਹੜਾ ਸੱਜਣ ਜਾਊਗਾ।
ਹਾਂ ਬਾ ਕੋਈ ਗੱਲ ਨਹੀਂ, ਹੋਰ ਵੀ ਮਾਂ ਤਾਨ ਕਰ ਦਿਆਂਗੇ ਯਾਰ।
ਹਾਂ ਹਾਂ, ਉਹ ਮਾਨਤਾਨ ਕਰ ਦਾਂਗੇ, ਮੁੰਡਾ ਖੁੱਲੇ ਦਿਲ ਵਾਲਾ ਯਾਰ, ਕਹਿੰਦਾ ਇਹੀ ਜੀ ਗੱਲ ਨਹੀਂ, ਕਰ ਦਾਂਗੇ ਮਾਨਤਾਨ ਯਾਰ, ਜਿਹੜਾ ਸੱਜਣ ਲੈਣ ਆਊਗਾ ਮਾਨ ਕਰਕੇ।
ਹਾਂ,
ਤੇ ਹੁਣ ਮਾਰਦੇ ਆ ਝੋਟੀ ਤੇ। ਇਹ ਘਰ ਦੀ ਆ ਕਿ ਲਿਆਂਦੀ ਆ ਬਾਈ ਆਪਾਂ?
ਨਹੀਂ ਘਰ ਦੀ ਝੋਟੀ ਆ ਬਈ ਆਪਣੀ, ਇਹ ਵੀ ਇਹਦੀ ਭੈਣ ਹੀ ਹੈਗੀ ਆ ਝੋਟੀ।
ਅੱਛਾ ਅੱਛਾ,
ਇਹਨੇ ਦੂਸਰੇ ਸੂਏ ਦਾ 18 ਲੀਟਰ ਦੁੱਧ ਦਿੱਤਾ ਹੋਇਆ ਇਹਨੇ।
ਇਹਦਾ ਕੱਦ ਤਾਂ ਬਾਹਲਾ ਵੱਡਾ ਯਾਰ।
ਹਾਂ, ਇਹ ਹਰਿਆਣੇ ਦੀ ਸਾਹਣ ਦੀ ਹੈ, ਇਹ ਆਪਣੇ ਇੱਧਰਲੇ ਸਾਹਣ ਦੀ ਹੈ, ਮੈਨੂੰ ਐ ਨਹੀਂ ਪਤਾ ਵੀ ਹੁਣ ਹੈ ਕਿਹੜੇ ਸਾਹਣ ਦੀ ਹੈ ਇਹ।
ਠੀਕ ਆ ਗੱਲ। ਇਹ ਦੰਦਾਂ 'ਚ ਕਿਵੇਂ ਆ ਬਾਈ?
ਤੇ ਦੰਦਾਂ 'ਚ ਬਈ ਇਹਨੇ ਹਦੇ ਦੁੱਗ ਦੇ ਪੂਰੇ ਕਰੇ ਨੇ।
ਹੁਣ ਕਰੇ ਨੇ ਦੋ ਦੰਦ ਹੋ ਗਈ।
ਹਾਂ, ਦੋ ਦੰਦ ਝੋਟੀ ਆ, ਦੋ ਦੰਦ ਸੂਪੂ ਇਹ।
ਅੱਛਾ, ਲੈ ਖੋਲ ਕੇ ਤੋਰ ਦੋ ਬਾਈ, ਡਰਦੀ ਤਾਂ ਨਹੀਂ?
ਨਹੀਂ ਨਹੀਂ, ਡਰਦੀ ਨਹੀਂ ਹੈਗੀ ਬਾਈ।
ਹਾਂ, ਥੋੜਾ ਪਛਾਣ ਹੋ ਕੇ ਦਿਖਾ ਦੀ ਤਰਸ। ਦੋ ਦੰਦ ਝੋਟੀ ਆ ਸੱਜਣੋ, ਦੋ ਦੰਦ ਦੇ ਹਿਸਾਬ ਨਾਲ ਕੱਦ ਵਿੱਢੇ ਦਾ ਵੀ ਚੰਗਾ। ਬਾਕੀ ਬਈ ਨੇੜੇ ਆ ਕੇ ਹਨਾ ਤਸੱਲੀ ਕਰਕੇ ਜਾਨਵਰ ਲੈ ਲਿਆ ਕਰੋ, ਇਹੀ ਜੀ ਗੱਲ ਨਹੀਂ। ਤੇ ਥਣ ਸੱਜਣੋ ਚੰਗਾ ਬਣਾਊਗੀ, ਪਰ ਬਣਾਊਗੀ ਥਣ ਇਹ ਬਾਈ ਮੁੱਠੀ ਵਾਲਾ ਹਨਾ।
ਹਾਂ, ਮੁੱਠੀ ਵਾਲਾ ਥਣ ਬਾਈ।
ਹਾਂ, ਲੰਬਾ ਨਹੀਂ ਬਣਾਉਂਦੀ ਵਾਲਾ।
ਹਾਂ, ਬੋਚ ਕੇ ਤੋਰ ਦੇ, ਬੋਚ ਕੇ, ਡਰ ਜਾਣਾ ਜਾਨਵਰ ਕਈ ਵਾਰੀ। ਹਾਂ, ਜਾਨਵਰ ਡਰ ਜਾਣਾ ਕਈ ਵਾਰੀ। ਚਲਾ ਦੇ, ਐਨ ਚਲਾ ਦੇ। ਉਹੀ ਗੱਲ ਆ, ਤੁਹਾਨੂੰ ਐ ਲੱਗੂ ਜਿਵੇਂ ਵੀਡੀਓ 'ਚ ਇੱਕ ਸਾਹਣ ਤੁਰਿਆ ਫਿਰਦਾ, ਸਾਹਣ ਵਾਲੀ ਕੱਦ ਕਾਠੀ ਆ ਝੋਟੀ ਦੀ। ਬਾ ਕਮਾ ਲਓ ਜੀ ਇੱਥੋਂ। ਹਾਂ, ਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਰੰਗ ਰੂਪ ਦੀ ਗੱਲ ਕਰ ਲਈਏ ਸੱਜਣੋ, ਲਾਜਵਾਬ ਹੈ। ਤੇ ਟਾਈਮ ਕਿੰਨਾ ਕੁ ਕੱਢਦੀ ਆ ਜਸੇ ਇਹ?
ਟਾਈਮ ਬਈ ਇਹਦਾ ਇੱਕ ਮਹੀਨਾ 5-4 ਦਿਨ ਇੱਧਰ ਉੱਧਰ ਹੋ ਸਕਦੇ ਨੇ।
ਅੱਛਾ।
ਹਾਂ।
ਅੱਛਾ, ਇੱਕ ਮਹੀਨਾ ਪਿਆ, ਮਤਲਬ 5-4 ਦਿਨ ਇੱਧਰ ਉੱਧਰ ਹੋ ਜਾਣਗੇ।
ਹਾਂ, ਪਤਲੇ ਸਿੰਗ ਦੀ ਆ, ਰਿੰਗ ਸਿੰਗ ਦੀ।
ਹਾਂ, ਉਹੀ ਗੱਲ ਆ ਵੀ ਯਾਰ ਥਣ ਥਣੌਟ ਚੰਗਾ ਤੇ ਹਵਾਨਾ ਵੀ ਚੰਗਾ ਬਣਾਊਗੀ।
ਹਦਾ ਮੁੱਠਿਆ ਥਣ ਬਹੁਤ ਸੋਹਣਾ ਟਾਈਟ ਲੇਵਾ ਬਣਾਉਣਾ ਬਈ, ਕੋਈ ਐ ਨਹੀਂ ਹੈਗਾ ਲਮਕਣਾ ਜਿਹਾ ਲੇਵਾ ਬਣਾਉਣਾ ਇਹਨੇ ਵੀ।
ਹਾਂ, ਕੰਪੈਕਟ ਆਰਡਰ ਬਣਾਊਗੀ, ਹਾਂ, ਤੇ ਮੇਨ ਗੱਲ ਆ ਜਿਹੜੀ ਇਹਦੇ ਤਰਸ ਬਟਨ ਵੀ ਨੇ, ਉਹ ਦੋ ਇਹਦੇ ਬਟਨ ਵੀ ਲੱਗੇ ਨੇ।
ਕੰਪੈਕਟ ਆਰਡਰ ਪੂਰਾ ਟੌਪ ਦਾ।
ਇਧਰੋਂ ਦਿਖਾ ਦੇ ਲੇਵਾ, ਹੁਣ ਸੈੱਟ ਖੜੀ ਆ, ਇੱਥੋਂ ਦਿਖਾ ਦੇ ਸਮਾਰ ਕੇ, ਕਿਉਂਕਿ ਮਹੀਨੇ ਦੀ ਕੱਚੀ ਆ ਹਲੇ। ਜੇ ਆਪਾਂ ਗੱਲਬਾਤ ਕਰ ਲਈਏ, ਇੱਕ ਮਹੀਨਾ ਇਹਦਾ ਪਿਆ ਹਜੇ, ਇੱਕ ਮਹੀਨੇ ਤੱਕ ਇਹਨੇ ਸੱਜਣੋਂ ਚੰਗਾ ਲੇਵਾ ਤਿਆਰ ਕਰ ਜਾਣਾ। ਹਾਂ, ਉਰਾਂ ਨੂੰ ਕਰ ਦੇ ਬਾਈ, ਇੱਥੋਂ ਥਣ ਥਣੌਟ ਦਿਖਾ ਦੇ ਤਰਸ।
ਠੰਡੀ ਸੀਲ ਦਾ ਬਾਈ ਯਾਰ ਵਧੀਆ ਐ, ਪੂਰੀ ਟੌਪ ਦੀ, ਲੇਵਾ ਲੂਵਾ ਪੂਰਾ ਸੋਹਣਾ ਬਣਾਊਗੀ।
ਹਾਂ ਹਾਂ, ਇੱਥੋਂ ਦਿਖਾ ਦੇ ਓਏ, ਠੰਡੀ ਸੀਲ ਆਊ, ਆਪਾਂ ਤੋਂ ਡਰਦੀ ਆ ਥੋੜਾ ਜਿਹਾ ਹਨਾ।
ਹਾਂ ਜੀ ਲੈ, ਥੋੜਾ ਡਰਨ ਕਰਕੇ ਐ ਲੈ।
ਹਾਂ, ਤੇ ਕੱਦ ਦਾ ਅੰਦਾਜ਼ਾ ਵੀ ਲਵਾ ਦੇ ਬਾਈ, ਖੜ ਜਾ ਨਾਲੇ ਦੇ। ਲੈ ਇੱਥੇ ਤੋਂ ਸੱਜਣੋ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਲਾ ਲਓ ਵੀ ਫੁੱਲ ਵੱਡੇ ਕੱਦ ਕਾਠ ਚ ਆ ਗਈ।
ਕੱਦ ਵੀ ਪੂਰਾ ਟੌਪ ਦਾ ਬਈ, ਕੋਈ ਕੱਦ ਨਹੀਂ ਹੈਗਾ, ਪਤਲੀ ਚਮੜੀ ਦੀ ਆ ਲੈ।
ਦੰਦਾਂ 'ਚ ਕਨਫਰਮ ਦੋ ਦੰਦ ਆ ਜੱਸੇ?
ਕਨਫਰਮ ਦੋ ਦੰਦ ਬਈ ਜਮਾ। ਨਹੀਂ ਇਹ ਬਈ ਖੀਰੀ ਖੀਰੀ ਸੂ ਪੈਂਦੀ, ਇਹ ਥੋੜਾ ਫਲ ਸਿੱਟ ਗਈ ਪਹਿਲੇ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਹੋਰ ਵੀ ਗੇਤੀ ਕਰਾਤੀ ਦੀ ਗੱਲ।
ਹਾਂ, ਨਹੀਂ ਖੀਰੀ ਖੀਰੀ ਨੇ ਸੂ ਪੈਣਾ ਸੀ।
ਹਾਂ, ਕੱਦ ਕਾਠ ਵਾਲੀ ਝੋਟੀ ਆ ਸੱਜਣੋ। ਮੇਨ ਗੱਲ ਆ ਸੁਭਾਅ ਵੀ ਯਾਰ ਠੰਡਾ ਸੀਲ ਆਹੀ ਗੱਲ ਹੂੰ, ਕਈ ਵਾਰੀ ਡਾਕਟਰ ਡਾਕਟਰ ਕਰਕੇ ਜਾਨਵਰ ਡਰ ਜਾਂਦਾ ਹਨਾ।
ਹਾਂ ਹਾਂ,
ਹਾਂ, ਉੱਤੋਂ ਬਾਡੀ ਬੂਡੀ ਵੀ ਚੰਗੀ ਆ ਤੇ ਲੇਵਾ ਵੀ ਚੰਗਾ ਬਣਾਊਗੀ।
ਪਤਲੀ ਚਮੜੀ ਦੇ ਦੁੱਧ ਵਾਲਾ ਜਾਨਵਰ ਆ ਬਈ ਇਹ। ਦੁੱਧ ਨੇ ਪਹਿਲੇ ਸੂਏ ਪਾਉਣਾ 15-16 ਲੀਟਰ ਖੁੱਲਾ।
ਠੀਕ ਆ ਗੱਲ। ਇਹਦਾ ਰੇਟ ਕਿੰਨਾ ਕਰਾਂਗੇ ਆਪਾਂ ਫਿਰ?
ਇਹਦਾ ਰੇਟ ਬਾਈ ਫੋਨ ਤੇ ਕਰਾਂਗੇ।
ਅੱਛਾ, ਇਹਦਾ ਰੇਟ ਫੋਨ ਹਾਂ ਕਰਾਂਗੇ ਉਹਨਾਂ ਕਿ ਜਿੰਨੇ ਕੁ ਰੁਪਈਏ ਉੱਠਦੀ ਆ ਨਾ।
ਹਾਂ, ਇਹਦਾ ਰੇਟ ਫੋਨ ਤੇ ਕਰ ਲਾਂਗੇ, ਉਹਨਾਂ ਕੀ ਕਰਾਂਗੇ, ਕੋਈ ਬਾਹਲਾ ਨਜਾਇਜ਼ ਨਹੀਂ ਕਰਦੇ, ਕਿਉਂ ਮਹੀਨਾ ਪਿਆ ਵਾ ਵੀ ਅਗਲਾ ਵੀ ਸੰਭੂਗਾ ਜਾ ਕੇ ਹਨਾ।
ਠੀਕ ਆ ਗੱਲ। ਹਾਂ, ਸਾਂਭ ਵਾਲੇ ਛੱਡ ਦਾਂਗੇ।
ਹਾਂ
ਬਾਈ ਕਹਿੰਦਾ ਯਾਰ ਛੱਡ ਦਾਂਗੇ ਸਾਂਭ ਸੰਭਾਲ ਵਾਲੇ, ਬਾਕੀ ਕਿਸੇ ਸੱਜਣ ਨੇ ਲਿਜਾਣੀ ਆ, ਝੋਟੀ ਚੰਗੀ ਬਣੂ ਯਾਰ।
ਵੀ ਝੋਟੀ ਆਏ ਨਾ, ਦੁੱਧ ਨਹੀਂ ਘੱਟ ਕਰਦੇ, ਦੁੱਧ ਪਹਿਲੇ ਸੂਏ 14 ਪਲੱਸ ਤੇ ਨਹੀਂ ਚੱਲਣਾ ਹੀ ਚੱਲਣਾ ਹੈ। ਬਾਕੀ ਵਾਲੇ ਦੀ ਸੇਵਾ ਤੇ ਡਿਪੈਂਡ ਅਗਲਾ ਨਾ ਵੀ ਜੋ ਕਿ ਸੁੱਕੀ ਤੂੜੀ ਤੇ ਬੰਨਤੀ ਉਹ ਫਿਰ ਦੁੱਧ ਵੀ ਨਹੀਂ ਦਿੰਦਾ ਜਾਨਵਰ।
ਹਾਂ, ਬਾਕੀ ਯਾਰ ਸੇਵਾ ਦਾ ਹੁੰਦਾ ਦੁੱਧ ਤਾਂ।
ਹਾਂ,
ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਆਹ ਗਾਂ ਦਾ ਯਾਰ ਬਾਈ ਕਹਿੰਦਾ ਦੇ ਦਾਂਗੇ ਬਾਟ ਦੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ, ਉਹ ਚੋਂ ਵੀ ਛੋਟ ਛੱਪਾ। ਨੰਬਰ ਬੋਲ ਦੇ ਜੱਸੇ ਤੇਰਾ
ਨੰਬਰ ਬਈ 98765 76272, 98765 76272।
ਇੱਕ ਵਾਰੀ ਫਿਰ ਬੋਲ ਦੇ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਕਾਨੇ ਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਦੋਹਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।